ਚੋਣਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਥਾਂ-ਥਾਂ ਤੇ ਪੁਲਿਸ ਵੱਲੋਂ ਨਾਕੇਬੰਦੀ ਕਰਕੇ ਗੱਡੀਆਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ ਤੇ ਇਸੇ ਦੌਰਾਨ ਲੁਧਿਆਣਾ 'ਚ ਬੀਤੀ ਦੇਰ ਰਾਤ ਇੱਕ ਨਾਕਾਬੰਦੀ ਦੌਰਾਨ ਸ਼ਰਾਬ ਨਾਲ ਭਰਿਆ ਹੋਇਆ ਟਰੱਕ ਫੜਿਆ ਗਿਆ। ਜਦ ਪੁਲਿਸ ਨੇ ਤਲਾਸ਼ੀ ਲਿੱਤੀ ਤਾਂ ਉਸ ਟਰੱਕ ਵਿੱਚੋਂ ਕਰੀਬਨ ਪੰਜ ਸੌ ਅੱਸੀ ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ। ਇਸ ਬਾਰੇ ਫਿਲਹਾਲ ਪੁਲਿਸ ਵੱਲੋਂ ਤਾਂ ਜਾਂਚ ਕੀਤੀ ਜਾ ਰਹੀ ਹੈ ਤੇ ਦੇਖਿਆ ਜਾ ਰਿਹਾ ਹੈ ਕਿ ਆਖਿਰ ਐਡੀ ਵੱਡੀ ਗਿਣਤੀ ਵਿੱਚ ਟਰੱਕ ਕਿਉਂ ਸ਼ਹਿਰ ਦੇ ਵਿੱਚ ਆ ਰਿਹਾ ਸੀ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ ਕਿ ਕਿੰਜ ਸ਼ਰਾਬ ਨਾਲ ਭਰਿਆ ਇਹ ਟਰੱਕ ਪੁਲਿਸ ਚੌਂਕੀ ਦੇ ਬਾਹਰ ਖੜਿਆ। ਪੁਲਿਸ ਵੱਲੋਂ ਸ਼ਰਾਬ ਨੂੰ ਹਿਰਾਸਤ ਵਿੱਚ ਲੈ ਕੇ ਕਾਰਵਾਈ ਤਾਂ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇਹ ਪਤਾ ਲਗਾਉਣਾ ਵੱਡੀ ਗੱਲ ਹੈ ਕਿ ਆਖਿਰ ਐਡੀ ਵੱਡੀ ਗਿਣਤੀ ਵਿੱਚ ਚੋਣ ਜਾਬਤਾ ਜਿੱਥੇ ਲੱਗ ਚੁੱਕਾ ਤਾਂ ਸ਼ਰਾਬ ਦੀਆਂ ਇਹ ਜੋ ਪੇਟੀਆਂ ਬਰਾਮਦ ਹੋਈਆਂ ਨੇ, ਉਹ ਕਿਸ ਵਾਸਤੇ ਸ਼ਹਿਰ ਦੇ ਅੰਦਰ ਆਈਆਂ ਸਨ। ਪੁਲਿਸ ਵੱਲੋਂ ਇਸ ਬਾਰੇ ਜਾਣਕਾਰੀ ਦਿੱਤੀ ਗਈ ਕਿ ਉਹਨਾਂ ਵੱਲੋਂ ਫਿਲਹਾਲ ਇਸ ਸ਼ਰਾਬ ਦੇ ਜੋ ਟਰੱਕ ਨੂੰ ਲੁਧਿਆਣੇ ਵਿੱਚ ਫੜਿਆ ਗਿਆ ਹੈ, ਉਸ ਬਾਰੇ ਦੇਖਿਆ ਜਾ ਰਿਹਾ ਹੈ ਕਿ ਐਡੀ ਵੱਡੀ ਮਾਤਰਾ 'ਚ ਜੋ ਸ਼ਹਿਰ ਦੇ ਵਿੱਚ ਸ਼- ਸ਼ਰਾਬ ਸਪਲਾਈ ਕੀਤੀ ਜਾ ਰਹੀ ਸੀ, ਉਹ ਕਿੱਥੋਂ ਆਈ ਸੀ ਤੇ ਕਿੱਥੇ ਜਾਣੀ ਹੈ।